ਦੀ ਕਿਸਮਾਂ ਕਿਸਾਨਾਂ ਨੇ ਲਾਉਣੀ ਆ ਜਾਂ 1401 ਦੀ ਜਿੱਦਾਂ ਹੁਣ ਬਿਜਾਈ ਸ਼ੁਰੂ ਹੋ ਗਈ ਆ, ਇਹਨਾਂ ਦੇ ਸਹੀ ਸਮਾਂ ਵੀ ਦੱਸੋ ਜੀ, ਕਦੋਂ ਬਿਜਾਈ ਕਰਨੀ।
ਬਿਲਕੁਲ। ਹਾਂਜੀ, 1401 ਹੈ ਜਿਹੜੀ, ਇਹ ਥੋੜੀ ਲੌਂਗ ਡਿਊਰੇਸ਼ਨ ਵੈਰਾਈਟੀ ਆ। ਇਹ 145 ਤੋਂ 50, 52, 55। ਥੋੜੇ ਜਿਹੇ ਕਈ ਜ਼ਿਮੀਂਦਾਰ ਆਖਦੇ ਆ ਵੀ ਜਮਾਂ ਐਕੂਰੇਟ ਡੇਟ ਨਹੀਂ ਹੁੰਦੀ ਕੋਈ ਵੀ, ਨਾ ਤਾਂ ਬਿਜਾਈ ਦੀ ਹੁੰਦੀ ਹੈ ਤੇ ਨਾ ਹੀ ਉਹਦੇ ਪੱਕਣ ਦੀ ਹੁੰਦੀ ਆ। ਉਹ ਆਪਣੇ ਤੇ ਡਿਪੈਂਡ ਕਰਦਾ, ਆਪਣੀ ਪ੍ਰੈਕਟਿਸ ਤੇ। ਜੇ ਆਪਾਂ ਖਾਦਾਂ ਲੇਟ ਪਾ ਦਿਆਂਗੇ ਤਾਂ ਥੋੜੀ ਜਿਹੀ ਫਸਲ ਲੰਬਾ ਟਾਈਮ ਲੈ ਜਾਂਦੀ ਹੈ, ਜੇ ਲੇਟ ਤੱਕ ਖਾਦ ਪਾਈ ਜਾਵਾਂਗੇ ਤਾਂ। ਜੇ ਥੋੜੀ ਟਾਈਮਲੀ ਖਾਦਾਂ ਖਤਮ ਕਰ ਦਿਆਂਗੇ, ਥੋੜੀਆਂ ਬੱਤਰ ਖਾਦਾਂ ਰੱਖਾਂਗੇ, ਫਿਰ ਉਹ ਆਪਦਾ ਟਾਈਮਲੀ ਮੈਚੁਰ ਹੋ ਕੇ ਪਕਾ ਵੱਲ ਜਲਦੀ ਆ ਜਾਂਦੀ ਹੈ। ਤਾਂ ਇਹ ਤੁਹਾਡੀ ਪ੍ਰੈਕਟਿਸ ਤੇ ਡਿਪੈਂਡ ਕਰਦਾ ਉਹਦੀ ਡਿਊਰੇਸ਼ਨ ਕਿੰਨੀ ਰਹਿਣੀ ਹੈ। ਬਾਕੀ ਜਿਹੜੀ ਹੁੰਦਾ ਕਿ ਵੈਰਾਈਟੀ ਦਾ ਹੁੰਦਾ, ਜਿਵੇਂ ਹੁਣ 1847 ਹੈ ਵੈਰਾਈਟੀ, ਇਹ ਹੈ ਤਾਂ 1509 ਚੋਂ ਵੈਰਾਈਟੀ, ਪਰ ਇਹ ਜਿਹੜੀ ਥੋੜਾ ਲੰਬਾ ਟਾਈਮ ਲੈ ਜਾਂਦੀ, 1500 ਨਾਲੋਂ 9 ਨਾਲੋਂ 12 15 ਦਿਨ ਜ਼ਿਆਦਾ ਲੈ ਜਾਂਦੀ ਹੈ। ਤੇ ਜਿਹੜੀ 1692 ਵੈਰਾਈਟੀ ਹੈਗੀ ਜਿਹੜੀ, ਉਹ ਵੀ 1509 ਤੋਂ, ਪਰ ਉਹ 5 ਤੋਂ 7 ਦਿਨ ਜ਼ਿਆਦਾ ਲੈ ਜਾਂਦੀ ਹੈ ਔਰ ਉਹ ਥੋੜੀ ਹਾਈਟ ਵੀ ਉਹਦੀ ਜ਼ਿਆਦਾ ਹੈ, ਪਰ ਯੀਲਡ ਵੀ ਜ਼ਿਆਦਾ ਹੈ। 1847 ਦੀ ਵੀ ਇਸੇ ਤਰ੍ਹਾਂ ਇਹ ਆਈ ਹੈਗੀ ਹੈ 1885 ਵੈਰਾਈਟੀ ਹੈ ਜੀ। ਇਹ 1121 ਦਾ ਬਦਲ ਹੈਗਾ ਇਹਦੇ। ਇਹ ਵੈਰਾਈਟੀ ਹੁਣ ਬਹੁਤ ਚੱਲੇਗੀ ਅਗਲੇ ਸਾਲਾਂ 'ਚ, ਜਿਹੜਾ ਸਭ ਤੋਂ ਜ਼ਿਆਦਾ ਇਹਦਾ ਭਵਿੱਖ ਹੈ 1121 ਦੀ ਥਾਂ ਤੇ।
ਜੀ ਬਾਈ।
ਇਹਦੇ 'ਚ ਕੀ ਹੈ? ਇਹਦੇ 'ਚ ਇੱਕ ਤਾਂ ਜੀਨ ਪਾਏ ਆ, ਇਹਨੂੰ BLB ਨਹੀਂ ਆਉਂਦੀ, ਇੱਕ ਇਹਨੂੰ ਬਲਾਸਟ ਤੇ ਨੈਕ ਬਲਾਸਟ ਨਹੀਂ ਆਉਂਦਾ 1885 ਨੂੰ, ਇੱਕ ਦੇ ਝਾੜ ਬਹੁਤ ਚੰਗਾ। 2 ਸਾਲਾਂ ਦੀ ਫੀਡਬੈਕ ਸਾਡੇ ਕੋਲ ਜ਼ਿਮੀਂਦਾਰਾਂ ਦੀ ਹੈਗੀ ਹੈ 26 ਕੁਆਂਟਲ ਤੋਂ ਲੈ ਕੇ ਤੇ 28 ਕੁਆਂਟਲ ਤੱਕਰ ਦੀ ਪੰਜਾਬ 'ਚ, 29 ਤੱਕਰ ਦੀ ਵੀ ਹੈ ਈਵਨ। ਔਰ MP ਦੇ ਵਿੱਚ ਸਾਡੇ ਕੋਲੇ ਅਸੀਂ ਬੀਜ ਭੇਜਦੇ ਹਾਂ 27 ਕੁਆਂਟਲ ਤੋਂ ਲੈ ਕੇ, ਪਿਛਲੇ ਤੋਂ ਪਿਛਲੇ ਸਾਲ 27 ਕੁਆਂਟਲ ਸੀ, ਲਾਸਟ ਈਅਰ ਉਹਨਾਂ ਦੀ 32 ਤੋਂ 34 ਕੁਆਂਟਲ ਤੇ ਦੀ ਫੀਡਬੈਕ ਹੈਗੀ ਹੈ ਸੋਹਪੁਰ ਏਰੀਏ ਦੇ ਵਿੱਚ। ਔਰ ਜਿਹੜੀ ਥੋੜਾ ਜਿਹਾ ਇਹਨੂੰ ਅਰਲੀ ਚ ਲਾਓ, ਇਹ ਡਿਊਰੇਸ਼ਨ ਨਹੀਂ ਜ਼ਿਆਦਾ, ਡਿਊਰੇਸ਼ਨ ਇਹਦੀ 11 21 ਜਿੰਨੀ ਹੈ, ਪਰ ਇਹ ਜਿਹੜੀ ਵੈਰਾਈਟੀ ਹੈ ਥੋੜੀ ਜਿਹੀ ਫੋਟੋਸਿੰਥੇਸਿਸ ਹੋਣ ਕਰਕੇ ਕਈ ਵਾਰ ਜੇ ਮੌਸਮ ਠੰਡਾ ਤਾਂ ਥੋੜੀ ਜਿਹੀ ਲੰਬੀ ਖਿੱਚੀ ਜਾਂਦੀ ਹੈਗੀ ਹੈ। ਪਿਛਲੇ ਸਾਲ ਜਿਵੇਂ ਹੋਇਆ ਮਾਝੇ ਏਰੀਏ ਦੇ ਵਿੱਚ, ਉੱਥੇ ਥੋੜਾ ਜਿਹਾ ਪਕਾ 'ਚ ਥੋੜੀ ਦੇਰੀ ਕੀਤੀ ਇਹਨੇ। ਤਾਂ ਥੋੜੀ ਜਿਹੀ ਇਹਨੂੰ ਜੇ ਅਗੇਤੀ ਲਾਵਾਂਗੇ ਅਸੀਂ, ਜਿਹੜਾ ਜਿਵੇਂ ਅਸੀਂ ਤਜਰਬਾ ਦੇਖਿਆ ਵੀ ਸੋਹਪੁਰ ਦਾ ਮੌਸਮ ਆਪਣੇ ਨਾਲੋਂ ਗਰਮ ਹੈ MP ਦਾ, ਉੱਥੇ ਇਹਨੇ ਥੋੜਾ ਟਾਈਮ ਲਿਆ ਔਰ ਝਾੜ ਵੀ ਜ਼ਿਆਦਾ ਦਿੱਤਾ ਗਰਮੀ 'ਚ। ਜੇ ਥੋੜਾ ਜਿਹਾ ਇਹਨੂੰ ਅਸੀਂ ਪਹਿਲਾਂ ਹੈਦਰਾਬਾਦ 'ਚ ਵੀ ਦੇਖਿਆ ਹੈਗਾ, ਉੱਥੇ ਵੀ ਇਹਨੇ ਪਕਾ ਬਹੁਤ ਛੇਤੀ ਕੀਤਾ ਹੈਗਾ। ਜੇ ਇੱਥੇ ਵੀ ਪੰਜਾਬ 'ਚ ਵੀ ਥੋੜਾ ਜਿਹਾ ਵੀ ਇਹਨੂੰ 5-4 ਦਿਨ ਵੀ ਆਪਾਂ ਅਗੇਤਾ ਕਰ ਲਾਂਗੇ ਤਾਂ ਇਹ ਸੋਹਣੀ ਵੈਰਾਈਟੀਆਂ 'ਚੋਂ ਹੈ, ਇਹ ਬਹੁਤ ਵਧੀਆ ਝਾੜ ਦੇਗੀ। ਔਰ ਜਿਹੜਾ ਇਹਦਾ ਚਾਵਲ ਆ, ਇਹਦੇ 'ਚ ਖੁਸ਼ਬੂ ਜ਼ਿਆਦਾ ਹੈ, ਇਹਨੂੰ ਹੋਰ ਕੋਈ ਬਿਮਾਰੀ ਨਹੀਂ ਆਉਂਦੀ ਗੀ। ਇਹਨੂੰ ਸਿਰਫ ਇੱਕ ਖੁਸ਼ਬੂ ਜ਼ਿਆਦਾ ਹੋਣ ਕਰਕੇ, ਅਰੋਮਾ ਜ਼ਿਆਦਾ ਹੋਣ ਕਰਕੇ, ਫੀਲਡ ਦੇ ਵੀ ਜਦੋਂ ਕੋਲੇ ਜਾਂਦੇ ਹਾਂ ਤੁਸੀਂ, ਤੁਹਾਨੂੰ ਬਾਸਮਤੀ ਦੀ ਸੁਗੰਧ ਆਉਂਦੀ ਹੈ। ਤਾਂ ਕੀੜਾ ਵੀ ਇਹਦੇ ਤੇ ਵੱਧ ਅਟਰੈਕਟ ਹੁੰਦਾ, ਭਮੱਕੜ ਜਦੋਂ ਪਤੰਗਾ ਇਹਦੇ ਤੇ ਵੱਧ ਆਉਂਦਾ ਤਾਂ ਉੱਥੇ ਆਂਡੇ ਦਿੰਦਾ, ਸੁੰਡੀ ਪੈਦਾ ਹੁੰਦੀ ਹੈ, ਤਾਂ ਉਹਦੇ ਨਾਲ ਗੋਭ ਦੀ ਸੁੰਡੀ ਥੋੜੀ ਵੱਧ ਪੈਂਦੀ ਹੈ। ਗੋਭ ਦੀ ਸੁੰਡੀ ਦੀ ਸਪਰੇਅ ਇੱਕ ਵੱਧ ਕਰਨੀ ਪੈਂਦੀ ਹੈ, ਬਾਕੀ ਭਾਵੇਂ ਤੁਸੀਂ ਫੰਗੀਸਾਈਡ ਇਹਦੇ ਤੇ ਨਾ ਕਰੋ ਤਾਂ ਵੀ ਚੱਲਦਾ।
ਤਾਂ ਵੀ ਚੱਲਦਾ।
ਹਾਂ, ਉਹਦੀ ਜਗ੍ਹਾ ਤੇ ਤੁਸੀਂ ਇਹਨੂੰ ਗੋਭ ਦੀ ਸੁੰਡੀ ਜ਼ਿਆਦਾ ਆਉਂਦੀ ਹੈ।
ਬਾਈ ਜੀ, ਆਪਣੀ ਫਰਮ ਦੇ ਵਿੱਚ ਸਾਨੂੰ ਦੱਸੋ ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਹੈਗੀਆਂ ਜਿਨ੍ਹਾਂ ਦੀ ਪੈਕਿੰਗ ਤੁਹਾਡੇ ਕੋਲੇ ਹੁਣ ਅਵੇਲੇਬਲ ਆ ਹਨਾ, ਜਿਹੜੀ ਕਿਸਾਨਾਂ ਨੂੰ ਦੇ ਰਹੇ ਹੋ, ਕਿੰਨੀ ਕਿੰਨੀ ਪੈਕਿੰਗ ਕਰਦੇ ਹੋ ਤੇ ਕਿੱਥੋਂ ਕਿੱਥੋਂ ਸੀਡ ਹੈਗਾ ਜਿਹੜਾ ਉਹ ਆਪਣਾ ਕਿਸਾਨ ਲੈ ਸਕਦੇ ਆ?
ਹਾਂਜੀ, ਸਾਡਾ ਜਿਹੜਾ ਸੀਡ ਹੈ ਪੂਰੇ ਪੰਜਾਬ ਦੇ ਵਿੱਚ ਹੀ, ਸਾਨੂੰ ਨੰਬਰ ਸਾਡਾ ਮੈਂਸ਼ਨ ਕਰ ਦਿੱਤਾ ਜਾਊਗਾ ਇਹਦੇ ਵੀਡੀਓ 'ਚ। ਤੇ ਸਾਨੂੰ ਕਾਲ ਕਰਕੇ ਤੁਸੀਂ ਆਪਣਾ ਨੇੜੇ ਦਾ ਡੀਲਰ ਸਾਡੇ ਤੋਂ ਪੁੱਛ ਸਕਦੇ ਆ। ਤਕਰੀਬਨ ਹੀ ਸਾਰੇ ਪੰਜਾਬ 'ਚ ਆਪਣਾ ਡੀਲਰ ਨੈਟਵਰਕ ਹੈਗਾ, ਸਾਰੇ ਏਰੀਆ 'ਚ, ਮਾਝੇ 'ਚ ਵੀ ਹੈਗਾ, ਦੁਆਬੇ 'ਚ ਵੀ ਹੈਗਾ, ਆਪਣੇ ਏਰੀਏ 'ਚ ਤਾਂ ਹੈਗਾ ਹੀ ਹੈਗਾ, ਸਾਰੇ ਮਲੋਟ, ਅਬੋਹਰ, ਫਾਜ਼ਿਲਕਾ, ਸਾਰੇ ਕਿਤੇ ਆਪਣਾ ਇੱਧਰ ਤੇ ਸਾਰੇ ਸਾਰੇ ਪੰਜਾਬ 'ਚ ਹੀ ਤਕਰੀਬਨ ਸਾਡਾ ਡੀਲਰ ਨੈਟਵਰਕ ਹੈਗਾ। ਤੁਹਾਨੂੰ 20-50 ਕਿਲੋਮੀਟਰ 'ਚੋਂ ਜਦੋਂ ਤੁਸੀਂ ਸਾਨੂੰ ਕਾਲ ਕਰੋਗੇ ਤਾਂ ਨੇੜੇ ਦੇ ਡੀਲਰ ਦਾ ਅਸੀਂ ਤੁਹਾਨੂੰ ਦੱਸਾਂਗੇ, ਉੱਥੋਂ ਤੁਸੀਂ ਸਾਡਾ ਬੀਜ ਲੈ ਸਕਦੇ ਹੋ। ਤੇ ਆਪਣੇ ਕੋਲੇ ਸਾਰੀਆਂ ਹੀ ਵੈਰਾਈਟੀਆਂ ਹੈਗੀਆਂ, ਜਿਵੇਂ 17 18 ਚੱਲ ਰਹੀ ਵੈਰਾਈਟੀਆਂ 17 18, ਫਿਰ ਹੁਣ 11 21 ਦਾ ਬਦਲ ਜਿਹੜਾ 11 21 ਆਪਾਂ ਇੱਕ ਤੁਹਾਨੂੰ ਦੱਸ ਦਈਏ ਵੀ 11 21 ਆਪਾਂ ਛੱਡ ਚੁੱਕੇ ਹਾਂ। ਲਾਸਟ ਈਅਰ ਵੀ ਨਹੀਂ ਸੇਲ ਕੀਤਾ, ਲਾਸਟ ਈਅਰ ਥੋੜਾ ਬਹੁਤ ਸੇਲ ਕੀਤਾ, ਇਸ ਵਾਰ ਬਿਲਕੁਲ ਵੀ ਨਹੀਂ ਕਰ ਰਹੇ। ਉਹਦੀ ਜਗ੍ਹਾ ਇਹ 1885 ਵੈਰਾਈਟੀ ਜਦੋਂ ਉਹਦਾ ਬਦਲ ਆ ਗਈ ਹੈ, ਬਹੁਤ ਵਧੀਆ, ਉਸ ਤੋਂ ਚੰਗੀ ਹੈ, ਜ਼ਿਮੀਂਦਾਰ ਲਈ ਫਾਇਦੇਮੰਦ ਹੈ। ਤਾਂ ਅਸੀਂ ਇਹ 11 21 ਦੀ ਜਗ੍ਹਾ 1885 ਕਰ ਰਹੇ ਹਾਂ। ਔਰ ਫਿਰ 1847 ਹੈ, ਇਹ ਵੀ ਵੈਰਾਈਟੀ ਬਹੁਤ ਚੰਗੀ ਹੈ। ਪਿਛਲੇ ਸਾਲ ਭਾਵੇਂ ਦੀ ਵਪਾਰੀ ਨੇ ਕੁਝ ਇੱਕ ਕਾਰਨਾਂ ਕਰਕੇ ਇਹਨੂੰ ਕੀਤਾ, ਪਰ ਇਹ ਵੈਰਾਈਟੀ ਵੀ ਚੱਲਣ ਵਾਲੀਆਂ ਵੈਰਾਈਟੀਆਂ 'ਚੋਂ ਔਰ ਚੱਲੇਗੀ। ਔਰ ਫਿਰ 1692 ਵੀ ਤਿਆਰ ਕਰ ਰਹੇ ਹਾਂ ਆਪਾਂ, 1692 ਵੀ ਬਹੁਤ ਵਧੀਆ ਵੈਰਾਈਟੀ ਹੈ। ਫਿਰ 1401, 1401 ਜਿਹੜੀ ਮੁੱਛਲ, ਇਹਦਾ ਬਦਲ ਭਾਵੇਂ ਲਾਸਟ ਈਅਰ 1886 ਆਇਆ ਸੀ, ਪਰ ਕੁਝ ਇੱਕ ਕਾਰਨਾਂ ਕਰਕੇ ਉਹ ਇੰਨਾ ਕਾਮਯਾਬ ਨਹੀਂ ਹੋਇਆ ਹੈਗਾ। ਇਸ ਵਾਰ ਅਸੀਂ ਉਹ ਨਹੀਂ ਪੈਦਾ ਕੀਤਾ। 1401 ਸਾਡੇ ਕੋਲ ਸਰਟੀਫਾਈਡ ਦੇ ਵਿੱਚ ਤਿਆਰ ਹੈ। ਔਰ ਜਿਹੜਾ ਉਸ ਤੋਂ ਬਾਅਦ ਜਿਹੜੀਆਂ ਨਵੀਆਂ ਦੋਵੇਂ ਵੈਰਾਈਟੀਆਂ 18 1985 ਜਿਹੜੀਆਂ HT ਵਾਲੀਆਂ ਨਰਮੇ ਵਾਲੀ ਮੈਂ ਤੁਹਾਨੂੰ ਦੱਸਿਆ ਔਰ 1979 11 21 ਦੀ ਜਿਹੜੀ ਹਰਬੀਸਾਈਡ ਟੋਲਰੈਂਟ ਜਿਹੜੀਆਂ ਸਿੱਧੀ ਬਿਜਾਈ ਵਾਸਤੇ ਹੈ, ਉਹ ਵੀ ਆਪਣੇ ਕੋਲ ਹੈਗੀ।
ਇੱਕ ਬਾਈ ਜੀ ਕਿਸਾਨਾਂ ਦਾ ਆਮ ਹੀ ਸਵਾਲ ਹੋਊਗਾ ਹਨਾ, ਤੁਹਾਡੇ ਕੋਲੇ ਵੀ ਫੋਨ ਬਹੁਤ ਆਉਂਦੇ ਹੋਣਗੇ ਵੀ ਇਸ ਵਾਰ ਆਪਾਂ ਬਾਸਮਤੀ ਲਾਉਣਾ, ਰੇਟ ਆਊਗਾ ਜਾਂ ਨਹੀਂ ਆਊਗਾ, ਇਹ ਵੀ ਪੁੱਛਦੇ ਆ, ਤੇ ਵੈਰਾਈਟੀ ਕਿਹੜੀ ਲਾਈਏ, ਵੀ ਸਭ ਤੋਂ ਜੇ ਵਧੀਆ ਵੈਰਾਈਟੀ ਆਪਾਂ ਕੱਢਣੀ ਹੋਵੇ ਇਹਨਾਂ 5-6 ਵੈਰਾਈਟੀਆਂ ਦੇ ਵਿੱਚੋਂ, ਤਾਂ ਕਿਸਾਨਾਂ ਦੇ ਲਈ ਸਭ ਤੋਂ ਵਧੀਆ ਵੈਰਾਈਟੀ ਤੁਸੀਂ ਕਿਹੜੀ ਸਿਫਾਰਿਸ਼ ਕਰੋਗੇ ਬਾਸਮਤੀ ਦੀ?
ਬਾਸਮਤੀ ਦੀਆਂ ਜਿਹੜੀਆਂ ਸਾਰੀਆਂ ਹੀ ਵੈਰਾਈਟੀਆਂ ਜਿਹੜੀਆਂ ਸਿਫਾਰਿਸ਼ ਕੀਤੀਆਂ ਗਈਆਂ ਪੂਸਾ ਵੱਲੋਂ, ਪੰਜਾਬ ਵੱਲੋਂ, ਸਾਰੀਆਂ ਹੀ ਵਧੀਆ। ਹਰ ਕੋਈ ਆਪਣੇ ਸਮੇਂ ਮੁਤਾਬਕ, ਜਿਵੇਂ ਕਈਆਂ ਦੇ ਹੁਣ ਮੱਕੀ ਲੱਗੀ ਹੋਈ ਹੈ ਖੇਤ 'ਚ, ਉਹ ਆਪਣਾ ਦੇਖਣ ਵੀ ਕਿੰਨੇ ਦਿਨਾਂ ਤੇ ਸਾਡਾ ਖੇਤ ਖਾਲੀ ਹੋ ਜਾਊਗਾ, ਕਿੰਨੇ ਕਦੋਂ ਸਾਨੂੰ ਲੇਬਰ ਮਿਲਦੀ ਹੈ। ਉਸ ਤਰ੍ਹਾਂ ਸਾਰੀਆਂ ਹੀ ਵੈਰਾਈਟੀਆਂ ਵਧੀਆ, ਕੋਈ ਵੀ ਵੈਰਾਈਟੀ ਇਹਨਾਂ ਚੋਂ ਨਹੀਂ ਮਾੜੀ ਗੀ। ਬਾਕੀ ਜਿਹੜੀ ਉਹਨਾਂ ਦੇ ਮਿੱਟੀ, ਪਾਣੀ ਜਾਂ ਏਰੀਏ ਵਾਈਜ਼ ਜਿਹੜੀ ਉਹਨਾਂ ਦੀ ਲਾਸਟ ਈਅਰਾਂ ਦੀ ਹੈਗੀ ਹੈ, ਕੋਈ ਜਿਹੜੀ ਲਾ ਰਹੇ ਆ ਵਧੀਆ ਪਰਫਾਰਮ ਕਰਦੀ ਹੈ, ਉਹੀ ਲਾਉਣ, ਨਵੀਂ ਦਾ ਥੋੜਾ ਤਜਰਬਾ ਕਰਕੇ ਅਗਲੇ ਸਾਲਾਂ ਤੋਂ ਉਹਨੂੰ ਵਧਾ ਲੈਣ। ਇਹ ਸਿਸਟਮ।
ਜੇਕਰ ਕਿਸਾਨਾਂ ਨੇ ਤੁਹਾਡੇ ਤੋਂ ਡਾਇਰੈਕਟ ਬੀਜ ਲੈਣਾ ਹੈਗਾ, ਇੱਥੋਂ ਤੁਹਾਡਾ ਬੀਜ ਮਿਲ ਜਾਂਦਾ ਜੀ ਆਪਣੇ?
ਹਾਂ, ਇੱਥੋਂ ਵੀ ਬੀਜ ਮਿਲ ਜਾਂਦਾ, ਪਰ ਜ਼ਿਆਦਾ ਸਾਡੀ ਜਿਹੜੀ ਹੁੰਦੀ ਕੋਸ਼ਿਸ਼ ਵੀ ਸਾਡੇ ਜਦੋਂ ਡੀਲਰ ਕੋਲ ਜਾ ਕੇ ਸਾਡਾ ਬਾਏ ਨੇਮ ਮੰਗਿਆ ਜਾਂਦਾ ਬੀਜ, ਤਾਂ ਫਿਰ ਡੀਲਰ ਨੂੰ ਵੀ ਵੱਧਦੀ ਹੈ ਵੀ ਹਾਂ ਉਹਨਾਂ ਦੇ ਬਾਏ ਨੇਮ ਮੰਗਦੇ ਆ ਬੀਜ।
ਸਾਡੀ ਕੋਸ਼ਿਸ਼ ਜ਼ਿਆਦਾ ਇਹੀ ਹੁੰਦੀ ਹੈ ਵੀ ਡੀਲਰ, ਅਸੀਂ ਜਦੋਂ ਸਾਨੂੰ ਕੋਈ ਕਾਲ ਆਉਂਦੀ ਹੈ ਤਾਂ ਅਸੀਂ ਨੇੜੇ ਦੇ ਡੀਲਰ ਦੀ, ਕਿਉਂਕਿ ਬੀਜ ਤਾਂ ਸਾਡਾ ਇੱਥੋਂ ਜਾਣਾ ਹੈਗਾ, ਤਾਂ ਨੇੜੇ ਦੇ ਡੀਲਰ ਕੋਲ ਹੀ ਜਾਵੇ ਜ਼ਿਮੀਂਦਾਰ, ਇੰਨੀ ਦੂਰ ਨਾ ਆਵੇ। ਪਰ ਫਿਰ ਵੀ ਜੇ ਕੋਈ ਆਉਣਾ ਚਾਹੁੰਦਾ ਤਾਂ ਉਹਨੂੰ ਜੀ ਆਇਆਂ ਨੂੰ ਤੇ ਪਰ ਅਸੀਂ ਚਾਹੁੰਦੇ ਹਾਂ ਵੀ ਨੇੜੇ ਦੇ ਡੀਲਰ ਤੋਂ।
ਜੀ।